ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਅੱਜ ਬਣਾਵਾਂਗੇ ਆਪਾਂ ਨਮਕੀਨ ਮੁਰਮੁਰੇ। ਮੁਰਮੁਰੇ ਬਹੁਤ ਹੀ ਸਵਾਦਿਸ਼ਟ ਜਿਹੜੇ ਆਪਾਂ ਤਿਆਰ ਕਰਾਂਗੇ। ਇਹਨਾਂ ਨੂੰ ਲਾਵਾਂਗੇ ਆਪਾਂ ਤੜਕਾ। ਜਦ ਆਪਾਂ ਇਹਨਾਂ ਤੜਕਾ ਲਾਵਾਂਗੇ, ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਆਪਾਂ ਇਹਨਾਂ ਦਾ ਜਿਹੜਾ ਸਮਾਨ ਆ ਉਹ ਤਿਆਰ ਕਰ ਲਿਆ। ਪੰਜ ਛੇ ਕਲੀਆਂ ਜਿਹੜੀਆਂ ਮੋਟੀਆਂ-ਮੋਟੀਆਂ ਲਈਆਂ ਅਸੀਂ ਲਸਣ ਦੀਆਂ, ਅੱਧੀ ਛੋਟੀ ਕੌਲੀ ਲਈ ਅਸੀਂ ਕੱਚੀ ਮੂੰਗਫਲੀ ਦੇ ਦਾਣਿਆਂ ਦੀ, ਬਾਰਾਂ ਤੇਰਾਂ ਪੱਤੇ ਲਏ ਸੀ ਕੜ੍ਹੀ ਪੱਤੇ ਦੇ, ਦੋ ਲਈਆਂ ਸੀ ਕਸ਼ਮੀਰੀ ਸਾਬਤੀਆਂ ਮਿਰਚਾਂ, ਕਿਉਂਕਿ ਜਦੋਂ ਆਪਾਂ ਤੜਕਾ ਲਾਵਾਂਗੇ ਮਿਰਚਾਂ ਨੂੰ ਤੋੜ ਕੇ ਜਿਹੜਾ ਆਪਾਂ ਪਾਵਾਂਗੇ। ਅਤੇ ਹੁਣ ਆਪਾਂ ਬਣਾਵਾਂਗੇ ਲਸਣ ਦਾ ਪੇਸਟ। ਆਪਾਂ ਨੇ ਪਾਇਆ ਪੰਜ ਸੱਤ ਕਲੀਆਂ ਲਸਣ ਦੀਆਂ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਨਮਕ ਦਾ ਅਤੇ ਅੱਧਾ ਚਮਚ ਆ ਜਿਹੜੀ ਅਸੀਂ ਪਾਈ ਆ ਦੇਗੀ ਮਿਰਚ, ਤਾਂ ਕਿ ਜਿਹੜੇ ਸਾਡੇ ਮੁਰਮੁਰੇ ਦੇਖਣ ਦੇ ਵਿੱਚ ਥੋੜ੍ਹੇ ਜਿਹੇ ਲਾਲ ਦਿਖਣ ਅਤੇ ਖਾਣ ਵਿੱਚ ਵੀ ਬਹੁਤ ਹੀ ਜਿਹੜੇ ਸਵਾਦਿਸ਼ਟ ਲੱਗਣਗੇ। ਹਾਂਜੀ, ਇਹ ਇਹਨੂੰ ਪੇਸਟ ਬਣਾਉਣ ਵਾਸਤੇ ਸਾਨੂੰ ਅੱਧਾ ਚਮਚਾ ਜਿਹੜਾ ਉਹ ਪਾਣੀ ਦਾ ਪਾਉਣਾ ਜ਼ਰੂਰੀ ਹੈ, ਤਾਂ ਕਿ ਜਿਹੜਾ ਸਾਡਾ ਪੇਸਟ ਆਸਾਨੀ ਨਾਲ ਤਿਆਰ ਹੋ ਜਾਵੇ। ਹੁਣ ਆਪਾਂ ਮੁਰਮੁਰਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਇਹਦਾ ਜਿਹੜਾ ਆਪਾਂ ਨੇ ਹੁਣ ਬਰਸਾਤ ਦਾ ਮੌਸਮ ਹੈ, ਥੋੜ੍ਹੇ ਥੋੜ੍ਹੇ ਸਿੱਲੇ ਵੀ ਹੋ ਜਾਂਦੇ ਆ। ਆਪਾਂ ਇਹਨੂੰ ਥੋੜ੍ਹੇ ਜਿਹੇ ਰੋਸਟ ਕਰਾਂਗੇ ਪੰਜ ਕੁ ਮਿੰਟ। ਕੜਾਹੀ ਸਾਡੀ ਗਰਮ ਹੈ ਅਤੇ ਆਪਾਂ ਇਹਨੂੰ ਰੋਸਟ ਕਰਕੇ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਹ ਜਿਹੜੇ ਮੁਰਮੁਰੇ ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੇ ਆ। ਜਦੋਂ ਤੁਸੀਂ ਇਹਨੂੰ ਮੁਰਮੁਰਿਆਂ ਨੂੰ ਤੜਕਾ ਲਾਉਂਗੇ, ਇਹਦੀ ਜਿਹੜੀ ਖੁਸ਼ਬੂ ਆ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਦੇਖਣ ਵਿੱਚ ਵੀ, ਖਾਣ ਵਿੱਚ ਵੀ ਬਹੁਤ ਹੀ ਇਹ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੇ ਆ। ਆਪਾਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਹਾਂ ਅਤੇ ਜਦ ਇਹਨਾਂ ਆਪਾਂ ਖਾ ਸਕਦੇ ਹਾਂ, ਬਹੁਤ ਹੀ ਸਵਾਦਿਸ਼ਟ ਜਿਹੜੇ ਤਿਆਰ ਹੁੰਦੇ ਆ। ਹਾਂਜੀ, ਮੁਰਮੁਰੇ ਸਾਡੇ ਪੂਰੀ ਤਰ੍ਹਾਂ ਤਿਆਰ ਹੋ ਗਏ। ਇਹਨਾਂ ਨੂੰ ਆਪਣੇ ਫਿਰ ਰੋਸਟ ਕਰ ਲਿਆ। ਰੋਸਟ ਕਰਕੇ ਇੱਕ ਭਾਂਡੇ ਦੇ ਵਿੱਚ ਕੱਢ ਲਏ। ਹੁਣ ਆਪਾਂ ਲਾਵਾਂਗੇ ਅੱਧੀ ਕੌਲੀ ਅਸੀਂ ਪਾਈ ਤੇਲ ਦੀ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਗਰਮ ਕਰ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ ਮੂੰਗਫਲੀ। ਜਿਹੜੀ ਅਸੀਂ ਮੂੰਗਫਲੀ ਆਪਣੇ ਲੋੜ ਦੇ ਮੁਤਾਬਕ ਲਈ ਹੈ, ਉਹਨੂੰ ਆਪਾਂ ਤੇਜ਼ ਗਰਮ ਤੇਲ ਦੇ ਵਿੱਚ ਆਪਾਂ ਨੇ ਪਾ ਦਿੱਤਾ। ਇਹਨੂੰ ਆਪਾਂ ਦੋ ਕੁ ਮਿੰਟ ਆਪਾਂ ਨੇ ਸੇਕ ਲਵਾਉਣਾ, ਫਿਰ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। ਜਿਹੜੀ ਇਹਦਾ ਟੇਸਟ ਆ ਉਹ ਬਹੁਤ ਹੀ ਅਲੱਗ ਹੁੰਦਾ। ਮੂੰਗਫਲੀ ਜਿਹੜੀ ਇਹ ਵਿੱਚ ਬਹੁਤ ਹੀ ਦੇਖਣ ਵਿੱਚ ਵੀ ਵਧੀਆ ਲੱਗਦੀ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਜਿਹੜੀ ਇਹ ਲੱਗਦੀ ਹੈ। ਅਤੇ ਹੁਣ ਜਿਹੜੇ ਕੜ੍ਹੀ ਪੱਤੇ ਪਾਏ ਆ, ਉਹਨਾਂ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਵਾਸਤੇ ਵਿੱਚ ਫਰਾਈ ਕਰਨਾ ਅਤੇ ਆਪਣੇ ਨਾਲ ਲੱਗਦੇ ਜਿਹੜੇ ਕੱਢ ਲੈਣਾ। ਜਿਹੜਾ ਕੜ੍ਹੀ ਪੱਤਾ, ਇਹਦਾ ਜਿਹੜੀ ਖੁਸ਼ਬੂ ਆ ਬਹੁਤ ਅਲੱਗ ਹੁੰਦੀ ਹੈ। ਇਹ ਅਸੀਂ ਹੁਣ ਫਰਾਈ ਕਰ ਲਏ। ਇਹਨਾਂ ਨੂੰ ਫਰਾਈ ਕਰਕੇ ਆਪਾਂ ਨੇ ਕੱਢ ਲੈਣਾ।
ਹੁਣ ਉਹਨਾਂ ਨੂੰ ਆਪਾਂ ਨੇ ਇੱਕ ਸਾਈਡ ਵਿੱਚ ਕੱਢ ਲਿਆ ਦੋਹਾਂ ਚੀਜ਼ਾਂ ਨੂੰ। ਹੁਣ ਅਸੀਂ ਥੋੜ੍ਹਾ ਜਿਹਾ ਦੋ ਕੁ ਚਮਚ ਉਹੀ ਉਹੀ ਅਸੀਂ ਤੇਲ ਦੇ ਲਏ ਆ, ਜਿਹੜਾ ਆਪਾਂ ਨੇ ਲਸਣ ਦਾ ਪੇਸਟ ਤਿਆਰ ਕਰਿਆ ਤਾਂ। ਹੁਣ ਆਪਾਂ ਉਹਦੇ ਵਿੱਚ ਆਪਾਂ ਘੀ ਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਦੇਣਾ। ਜਦ ਆਪਾਂ ਇਸ ਪੇਸਟ ਨੂੰ ਭੁੰਨਦੇ ਹਾਂ, ਜਿਹੜੀ ਖੁਸ਼ਬੂ ਆ ਬਹੁਤ ਹੀ ਵਧੀਆ ਹੁੰਦੀ ਹੈ। ਅਤੇ ਨਾਲ ਹੀ ਪਾਵਾਂਗੇ ਆਪਾਂ ਮਿਰਚਾਂ ਦੇ ਟੁਕੜੇ ਕਰਕੇ। ਆਪਾਂ ਨੇ ਇਹਨਾਂ ਨੂੰ ਗ੍ਰਾਈਂਡ ਨਹੀਂ ਕਰਨਾ, ਟੁਕੜੇ ਕਰਕੇ ਜਿਹੜੇ ਆਪਾਂ ਨੇ ਪਾਤੇ ਅਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਜੀ। ਦੇਖੋ, ਜਿਹੜਾ ਮਸਾਲੇ ਦਾ ਜਿਹੜਾ ਕਲਰ ਆ ਉਹ ਲਾਲ ਹੋ ਗਿਆ। ਜੇ ਆਪਾਂ ਇਹਨਾਂ ਨੂੰ ਮੁਰਮਰਿਆਂ 'ਚ ਪਾਵਾਂਗੇ, ਮੁਰਮਰਿਆਂ ਦਾ ਜਿਹੜਾ ਕਲਰ ਆ ਉਹ ਵੀ ਬਦਲ ਜਾਣਾ ਅਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੋਣਗੇ। ਹਾਂਜੀ, ਦੇਖੋ ਜਿਹੜਾ ਸਾਡਾ ਮਸਾਲਾ ਭੁੰਨ ਗਿਆ, ਅਸੀਂ ਭੁੰਨ ਕੇ ਤਿਆਰ ਕਰ ਲਿਆ। ਉਹ ਦੂਆ ਸਮਾਨ ਅਸੀਂ ਹੁਣ ਜਿਹੜਾ ਫਰਾਈ ਕਰਿਆ ਤਾਂ ਨਾਲ ਪਾਤਾ ਮੂੰਗਫਲੀ ਤੇ ਪੱਤੇ। ਅਤੇ ਹੁਣ ਜਿਹੜਾ ਮਸਾਲਾ ਸਾਡਾ ਇਹ ਅਸੀਂ ਹਲਕਾ ਜਿਹਾ ਇਹਨੂੰ ਆਪਾਂ ਨੇ ਠੰਡਾ ਕਰ ਲੈਣਾ, ਤਾਂ ਕਿ ਸਾਨੂੰ ਇਹਨੂੰ ਮਿਕਸ ਕਰਨ ਵਿੱਚ ਕੋਈ ਦਿੱਕਤ ਨਾ ਆਵੇ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨੂੰ ਆਪਾਂ ਹੱਥ ਨਾਲ ਵੀ ਮਿਕਸ ਕਰ ਸਕਦੇ ਹਾਂ, ਕੜਛੀ ਨਾਲ ਵੀ ਮਿਕਸ ਕਰ ਸਕਦੇ ਹਾਂ। ਇਹ ਬਹੁਤ ਆਸਾਨੀ ਦੇ ਨਾਲ ਤਾਂ ਆਪਾਂ ਇਹਨੂੰ ਹੱਥ ਨਾਲ ਹੀ ਮਿਕਸ ਕਰ ਸਕਦੇ ਹਾਂ, ਕਿਉਂਕਿ ਇਹ ਸੁੱਕੇ ਹੁੰਦੇ ਆ ਅਤੇ ਇਹਨੂੰ ਮਸਾਲੇ ਦੇ ਵਿੱਚ ਮਿਕਸ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਦੇਖੋ ਕਿੰਨਾ ਵਧੀਆ ਜਿਹੜਾ ਮੁਰਮਰਿਆਂ ਦਾ ਜਿਹੜਾ ਕਲਰ ਆ ਬਹੁਤ ਵਧੀਆ ਜਿਹੜਾ ਸਾਡਾ ਤਿਆਰ ਹੋ ਗਿਆ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੇ ਆ। ਇਹਨੂੰ ਪੰਜ ਮਿੰਟ ਜਿਹੜੇ ਰੋਸਟ ਕਰਨੇ ਦੇ ਵਿੱਚ ਲੱਗਦੇ ਆ ਅਤੇ ਇੱਕ ਚਮਚਾ ਆਪਾਂ ਨੇ ਤੜਕਾ ਲਾਇਆ, ਬਹੁਤ ਹੀ ਸਵਾਦਿਸ਼ਟ ਇਹ ਸਾਡੇ ਮੁਰਮੁਰੇ ਬਣ ਕੇ ਤਿਆਰ ਹੋਇਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਆਪ ਇੱਕ ਵਾਰ ਜ਼ਰੂਰ ਟਰਾਈ ਕਰਿਓ ਅਤੇ ਮੇਰੇ ਚੈਨਲ ਨੂੰ ਸਪੋਰਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਅਤੇ ਬਾਕੀ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।